ਹਟੀ ਬਾਈ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਆਪਣਾ ਨਿਊ ਵਲੌਗ ਤੇ ਆਪਾਂ ਵੈਸੇ ਮੈਂ ਕੋਈ ਕੁਛ ਕਿਸੇ ਨੂੰ ਕੋਈ ਦੱਸਦੀ ਨਹੀਂ ਵੀ ਆਹ ਇੱਦਾਂ ਬਣਦਾ, ਇੱਦਾਂ ਬਣਦਾ, ਆਪਣੇ ਘਰ ਦੇ ਵਲੌਗ ਹੁੰਦੇ ਆ। ਬਸ ਤੁਸੀਂ ਦੇਖੋ, ਵੱਧ ਤੋਂ ਵੱਧ ਪਸੰਦ ਕਰੋ, ਵੱਧ ਤੋਂ ਵੱਧ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ।
ਆਪਾਂ ਕਿਹੜਾ ਕਿਸੇ ਨੂੰ ਕੁਛ ਸਿਖਾਉਣ ਵਾਲੇ ਆ, ਆਪਾਂ ਕਿਹੜੇ ਮਾਸਟਰ ਸ਼ੈਫ ਆ ਗਏ ਏਡੇ, ਆਪਾਂ ਕੀ ਸਿਖਾ ਸਕਦੇ ਆ ਕਿਸੇ ਨੂੰ, ਹਨਾ? ਦੁਨੀਆ ਸਿੱਖੀ ਸਿਖਾਈ ਬੈਠੀ ਹੈ। ਅੱਜ ਦਾ ਆਪਣਾ ਨਿਊ ਵਲੌਗ ਦੇਖੋ ਤੁਸੀਂ ਤੇ ਸਕਿਪ ਨਾ ਕਰਿਆ ਕਰੋ, ਦੇਖ ਲਿਆ ਕਰੋ ਜਿੱਦਾਂ ਦਾ ਵੀ ਬਣਦਾ। ਆਪਾਂ ਆਪਦੇ ਜਾਣੇ ਪੂਰੀ ਕੋਸ਼ਿਸ਼ ਕਰਦੇ ਹਾਂ ਵਧੀਆ ਬਣਾਉਣ ਦੀ, ਤੇ ਬਸ ਵੱਧ ਤੋਂ ਵੱਧ ਦੇਖਿਆ ਕਰੋ। Thank you, ਧੰਨਵਾਦ।
ਤੇ ਆਪਣੇ ਬੱਚੇ ਜਾ ਰਹੇ ਆ ਜੀ ਸਕੂਲ, ਤਿਆਰ ਹੋ ਰਹੇ ਆ ਜੀ। ਮੇਰੇ ਤੋਂ ਤਾਂ ਹੱਥ ਨਹੀਂ ਲਵਾਇਆ ਜੀ ਇਹਨੇ। ਇਹ ਕਹਿੰਦਾ ਮੈਂ ਤੇਰੇ ਤੋਂ ਤਿਆਰ ਹੋਣਾ ਹੀ ਨਹੀਂਗਾ, ਕਿਉਂਕਿ ਇਹਨੇ ਮੈਨੂੰ ਕਿਹਾ ਸੀਗਾ ਮੈਨੂੰ ਮੰਮੀ ਘਰੇ ਰੱਖ ਲਾ, ਅੱਜ ਮੈਂ ਸਕੂਲ ਨਹੀਂ ਜਾਣਾ। ਤੇ ਮੈਂ ਕਿਹਾ ਤੂੰ ਸਕੂਲ ਅੱਜ ਜਾਣਾ ਹੀ ਜਾਣਾ, ਮੈਂ ਘਰੇ ਨਹੀਂ ਰੱਖਣਾ, ਮੈਂ ਘਰੇ ਅੱਜ ਬਹੁਤ ਕੰਮ ਕਰਨੇ ਆ।
ਦਿਖਾਈ ਸੋਹਣਾ ਲੱਗਿਆ। ਹਾਂ, ਨਾਈਸ, ਸੋਹਣੇ ਆ ਨਾ ਬੂਟ, ਵਧੀਆ ਸੋਹਣੇ ਲਿਆਂਦੇ, ਵਧੀਆ ਮੇਚ ਆ ਗਏ।
ਹੈਲੋ ਗਾਇਸ, ਤੇ ਬੱਚੇ ਆਪਣੇ ਸਕੂਲ ਜਾ ਰਹੇ ਨੇ ਜੀ। ਪਹਿਲਾਂ ਸਤਨਾਮ ਦਾ ਕੋਈ ਇਰਾਦਾ ਨਹੀਂ ਸੀ ਸਕੂਲ ਜਾਣ ਦਾ, ਫਿਰ ਇਹਨੂੰ ਥੋੜ੍ਹਾ ਜਿਹਾ ਲਾਲਚ ਦਿੱਤਾ। ਅੱਜ ਇਹ ਵੀਰ ਗਿਆ, ਕਹਿੰਦਾ ਮੈਂ ਸਕੂਲ ਨਹੀਂ ਜਾਂਦਾ, ਰੋਣ ਲੱਗ ਗਿਆ। ਫਿਰ ਇਹਨੂੰ ਇੱਕ ਤਾਂ ਨਵੇਂ ਬੂਟਾਂ ਦਾ ਲਾਲਚ ਦਿੱਤਾ ਵੀ ਤੇਰੇ ਨਵੇਂ ਬੂਟ ਲਿਆਂਦੇ ਆ, ਉਹ ਪਾ ਕੇ ਜਾ। ਫਿਰ ਇਹ ਵਧੀਆ ਤਿਆਰ ਤਾਂ ਹੋ ਗਿਆ, ਇਹਨਾਂ ਨੇ ਤਿਆਰ ਕਰਤਾ, ਮੇਰੇ ਤੋਂ ਤਾਂ ਤਿਆਰ ਵੀ ਨਹੀਂ ਹੋਇਆ, ਮੈਨੂੰ ਤਾਂ ਹੱਥ ਵੀ ਨਹੀਂ ਲਾਉਣ ਦਿੱਤਾ। ਫਿਰ ਤਿਆਰ ਹੋ ਗਿਆ, ਫਿਰ ਇਹਨੂੰ ਦੁਕਾਨ 'ਤੇ ਜਾਣ ਦਾ ਲਾਲਚ ਦਿੱਤਾ ਥੋੜ੍ਹਾ ਜਿਹਾ। ਅੱਜ ਬਹੁਤ ਜ਼ਿਆਦਾ ਵੀਰ ਗਿਆ ਸੀ, ਕਹਿੰਦਾ ਮੈਂ ਨਹੀਂ ਜਾਣਾ, ਮਸਾਂ ਗਿਆ। ਫਿਰ ਆਪਾਂ ਜੀ ਹੁਣ ਬੱਚੇ ਸਕੂਲ ਜਾ ਚੁੱਕੇ ਆ ਜੀ। ਹੁਣ ਆਪਾਂ ਕਰਾਂਗੇ ਜੀ ਘਰ ਦੇ ਕੰਮ ਕਾਰ। ਕੰਮ ਕਾਰਾਂ 'ਚ ਬੀਜੀ ਰਹਿੰਦੇ ਆਪਾਂ ਫਿਰ ਥੋੜ੍ਹਾ ਥੋੜ੍ਹਾ। ਇਹ ਤੋਂ ਬਾਅਦ 'ਚ ਜੀ ਆਪਾਂ ਹੈ ਨਾ ਘਿਓ ਪਾ ਕੇ ਆਟਾ ਭੁੰਨਣ ਲੱਗ ਗਏ ਸੀਗੇ ਜੀ। ਆਟਾ ਭੁੰਨ ਲਿਆ ਜੀ ਆਪਾਂ। ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਜਿੰਨਾ ਚਿਰ ਉਹ ਲਾਲ ਲਾਲ ਜਿਹਾ ਨਹੀਂ ਨਾ ਹੁੰਦਾ ਆਟਾ, ਉਨਾ ਚਿਰ ਇਹਨੂੰ ਭੁੰਨੀ ਜਾਓ। ਮੈਂ ਕਿਸੇ ਨੂੰ ਦੱਸ ਨਹੀਂ ਰਹੀ, ਸਿਖਾ ਨਹੀਂ ਰਹੀ ਕਿ ਮੈਂ ਵੈਸੇ ਦੱਸਦੀ ਵੀ ਜਿੱਦਾਂ ਅਸੀਂ ਬਣਾਇਆ, ਵੈਸੇ ਹੀ ਦੱਸਦੀ ਪਈ ਹਾਂ ਇਹ ਵਲੋਗ ਦੇ ਵਿੱਚ। ਵਲੋਗ ਮੇਰਾ ਆਪਦੇ ਘਰ ਦਾ ਜੀ, ਆਪਦੇ ਕੋਈ ਇੱਦਾਂ ਨਹੀਂ ਹੈਗਾ ਮੈਂ ਕਿਸੇ ਨੂੰ ਸਿਖਾਉਣ ਦੀ ਮਾਰੀ ਦੱਸਦੀ ਪਈ ਹਾਂ, ਵੈਸੇ ਹੀ ਵਲੋਗ ਹੁੰਦਾ ਜੀ ਆਪਣਾ। ਇਹ ਆਪਾਂ ਆਟਾ ਭੁੰਨ ਲਿਆ ਜੀ, ਆਟਾ ਭੁੰਨੀ ਜਾਂਦੇ ਹਾਂ ਜੀ। ਇਹ ਨਾ ਆਟਾ ਚੰਗੀ ਤਰ੍ਹਾਂ ਭੁੰਨਣਾ ਜਿੰਨਾ ਚਿਰ ਲਾਲ ਨਹੀਂ ਹੁੰਦਾ ਜਾਂ ਆ। ਬਾਅਦ ਦੇ ਵਿੱਚ ਨਾ ਇਹ ਜਦੋਂ ਚੰਗੀ ਤਰ੍ਹਾਂ ਭੁੱਜ ਗਿਆ, ਫਿਰ ਇਹਨੂੰ ਆਪਾਂ ਬਾਅਦ ਦੇ ਵਿੱਚ ਇਹਦੇ 'ਚ ਮਾਵਾ ਪਾਵਾਂਗੇ ਜਿਹੜਾ ਆਪਾਂ ਰਾਤ ਬਣਾਇਆ ਸੀਗਾ। ਇਹਦੇ 'ਚ ਆਪਾਂ ਖੰਡ ਪਾ ਲਾਂਗੇ ਜੀ। ਖੰਡ ਪਾ ਕੇ ਨਾ ਇਹਨੂੰ ਕੇਰਾਂ ਆਪਾਂ ਉਹ ਕਰਾਂਗੇ, ਕਿਉਂ ਫਿਰ ਆ ਖੰਡ ਵੀ ਆਪਦਾ ਥੋੜ੍ਹਾ ਮੋਟਾ ਕੋਈ ਵੀ ਉਹ ਕਰਦੀ ਹੈ ਨਾ, ਪਾਣੀ ਪੂਣੀ ਜਿਹਾ ਜਿਵੇਂ ਕੋਈ ਉਹ ਹੋ ਜਾਂਦਾ। ਇਹ ਫਿਰ ਚੰਗੀ ਤਰ੍ਹਾਂ ਆਪਾਂ ਇਹਨੂੰ ਨਾ ਵਿੱਚ ਮਿਕਸ ਕਰ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਖੰਡ ਵੀ
ਵਿੱਚ ਮਿਕਸ ਹੋ ਜੇ ਜਮਾਂ ਵਧੀਆ। ਆ ਦੇਖੋ, ਆਪਾਂ ਨਾ ਖੋਆ ਆਪਾਂ ਵਿੱਚ ਰਲਾ ਲਿਆ ਸੀਗਾ ਜੀ ਅਤੇ ਆਪਣਾ ਖੋਆ ਰਲਾ ਕੇ ਬਾਅਦ 'ਚ ਇਹ ਪਿੰਨੀਆਂ ਵੱਟਣ ਵਾਲਾ ਹੋ ਗਿਆ ਜੀ। ਆਹ ਮੇਰੇ ਕੋਲ ਥੋੜ੍ਹੀ ਜਿਹੀ ਸੌਂਫ ਜਿਹੀ ਪਈ ਸੀਗੀ, ਮੈਂ ਚੱਲ ਸੌਂਫ ਪਾ ਦੇ ਵਿੱਚ। ਸਮਾਨ ਇਹ ਤੁਸੀਂ ਜੋ ਮਰਜ਼ੀ ਪਾ ਸਕਦੇ ਆ, ਕਾਜੂ, ਬਦਾਮ, ਦਾਖਾਂ, ਜੋ ਕੁਛ ਮਰਜ਼ੀ ਪਾ ਸਕਦੇ, ਜੋ ਤੁਹਾਡੇ ਘਰੇ ਹੈਗਾ ਜੀ, ਤੁਸੀਂ ਪਾਉਣ ਦੀ ਪਹੁੰਚ ਕਰ ਸਕਦੇ ਆ, ਪਾ ਸਕਦੇ ਹੋ ਤੁਸੀਂ। ਇਹਨੂੰ ਹੁਣ ਥੋੜ੍ਹਾ ਜਿਹਾ ਨਾ ਮੈਂ ਠੰਡਾ ਕੀਤਾ ਇਹਨੂੰ, ਫਿਰ ਇਹਨੂੰ ਮੈਂ ਪਿੰਨੀਆਂ ਵੱਟਣ ਵਾਲਾ ਕੀਤਾ ਜੀ। ਇਹ ਜਦੋਂ ਪਿੰਨੀਆਂ ਵੱਟਣ ਵਾਲਾ ਹੋ ਗਿਆ, ਫਿਰ ਆਪਾਂ ਪਿੰਨੀਆਂ ਵੱਟੀਆਂ ਜੀ ਇਹਦੀਆਂ। ਆਹ ਪਿੰਨੀਆਂ ਵੱਟ ਲਈਆਂ ਆਪਾਂ, ਦੇਖ ਸਕਦੇ। ਇਹ ਪਿੰਨੀਆਂ ਵੀ ਮੈਂ ਵੱਟ ਲਈਆਂ। ਕੁਛ ਨਾ ਮੈਂ ਮਾਵਾ ਨਾ ਮੈਂ ਜਵਾਕਾਂ ਦੇ ਵੈਸੇ ਖਾਣ ਨੂੰ ਕੱਢਿਆ ਸੀ, ਪਿਓਰ ਜਿਹੜਾ ਹੁੰਦਾ ਨਾ ਜਮਾਂ ਪਿਓਰ ਸ਼ੁੱਧ ਖੋਆ, ਉਹ ਬਣਾਇਆ ਸੀ, ਕੱਢਿਆ ਸੀ ਮੈਂ ਬੱਚਿਆਂ ਵਾਸਤੇ। ਤੁਹਾਨੂੰ ਮੈਂ ਗਾਂਹ ਉਹ ਵੀ ਦਿਖਾਊਂਗੀ। ਆਹ ਰਾਤ ਗਜਰੇਲਾ ਬਣਾਇਆ ਸੀਗਾ ਜੀ ਅਸੀਂ, ਗਜਰੇਲਾ ਵੀ ਬਣਾਇਆ ਸੀਗਾ ਜੀ ਅਤੇ ਇੱਕ ਉਸ ਮੈਂ ਮੇਵਾ ਕੱਢ ਲਿਆ ਸੀ।
ਇੱਧਰ ਆਪਾਂ ਗਜਰੇਲਾ ਵੀ ਕੱਢ ਲਿਆ ਜੀ, ਸਾਰੀ ਬਾਲਟੀ ਵਿਹਲੀ ਕਰਤੀ ਜੀ।
ਫਿਰ ਆਪਣੇ ਪਸ਼ੂ ਖੜ੍ਹੇ ਆ ਜੀ, ਮੈਂ ਇੱਧਰ ਹੀ ਲੱਗੀ ਹੋਈ ਸੀਗੀ ਜੀ ਆਪਦਾ ਕੰਮ ਕਰ।
ਆਪਣੇ ਨੀਰੇ ਦਾ ਟਾਈਮ ਹੋ ਚੁੱਕਿਆ ਜੀ, ਪਸ਼ੂ ਵੀ ਝਾਕੀ ਜਾਂਦੇ ਆ ਜੀ, ਸਾਨੂੰ ਬੰਨ੍ਹ ਦੋ ਖੁਰਮੀ ਤੇ। ਹੁਣ ਆਪਾਂ ਬੰਨ੍ਹਦੇ ਆ ਜੀ ਇਹਨਾਂ ਨੂੰ ਨੀਰਾ ਪਾ ਕੇ ਖੁਰਮੀ ਤੇ ਬੰਨਾਂਗੇ ਜੀ।
ਆਹ ਵੀ ਪਸ਼ੂ ਵੀ ਹਜੇ ਬੰਨ੍ਹਣ ਵਾਲੇ ਪਏ ਸੀਗੇ ਜੀ। ਫਿਰ ਮੈਂ ਕਿਹਾ ਇੰਨੇ ਨੂੰ ਬੱਚਿਆਂ ਦਾ ਟਾਈਮ ਹੋ ਜਾਣਾ ਜੀ, ਬੱਚੇ ਵੀ ਆਉਣ ਵਾਲੇ ਆ।
ਤਾਂ ਵੀ ਜੀ ਛੁੱਟੀ ਮਿਲ ਚੁੱਕੀ ਹੈ ਜੀ ਉਹਨਾਂ ਨੂੰ।
ਫਿਰ ਮੈਂ ਪਸ਼ੂਆਂ ਨੂੰ ਬੰਨ੍ਹਿਆ, ਉੱਧਰ ਨੀਰਾ ਨੂਰਾ ਪਾਇਆ, ਨੀਰਾ ਨੂਰਾ ਪਾ ਕੇ ਫਿਰ ਮੈਂ ਆ ਕੇ ਆਪਦਾ ਫੇਰ ਇਹੀ ਪਿੰਨੀਆਂ ਵਾਲਾ ਕੰਮ ਸੰਭਾਲਿਆ।
ਆਪਣਾ ਘਰ ਤੋਂ ਬਾਹਰ ਦਾ ਵਿਊ ਰਸੋਈ ਦੇ ਵਿੱਚੋਂ ਵਧੀਆ ਦਿਖਦਾ ਜੀ ਸਾਰਾ ਕੁਛ।
ਇੰਨੇ ਨੂੰ ਬੱਚੇ ਆਉਣ ਵਾਲੇ ਹੋ ਗਏ ਜੀ। ਇੱਕ ਤਾਂ ਆਉਂਦਾ ਜੀ, ਸਤਨਾਮ ਤਾਂ ਆ ਗਿਆ ਜੀ, ਸਤਨਾਮ ਆ ਗਿਆ ਜੀ। ਇਹਦੇ ਵੀ ਨਾ ਵਿਚਾਰੇ ਦੇ ਕਿਸੇ ਨੇ ਸੱਟ ਮਾਰੀ ਇੱਥੇ ਗੱਲ੍ਹ ਤੇ, ਮੈਂ ਤੁਹਾਨੂੰ ਦਿਖਾਉਣੀ ਆ।
ਹੈਲੋ, ਗੱਲ ਨੂੰ ਆਰਾਮ ਆ ਗਿਆ? ਗੱਲ ਦਿਖਾਈ।
ਤੇ ਹੁਣ ਤਾਂ ਆਰਾਮ ਆ ਗਿਆ ਅੱਗੇ ਨਾਲੋਂ। ਆਹ ਵੇਖੋ ਜੀ, ਬੱਚੇ ਦੇ ਸੱਟ ਮਾਰੀ ਕਿਸੇ ਨੇ, ਇਹ ਲੋਹੇ ਦੀ ਕੰਕਰ ਮਾਰੀ ਇੱਥੇ ਗੱਲ੍ਹ ਤੇ।
ਹਾਂ, ਆ ਵੇਖ ਕਿੱਡੀ ਮੁੰਡੇ ਨੇ ਸੱਟ ਮਾਰੀ ਹੈ ਜੀ ਇਹਦੇ, ਲੋਹੇ ਦੀ ਕੰਕਰ ਫੇਰਤੀ ਜੀ ਇੱਥੇ ਗੱਲ੍ਹ ਤੇ।
ਅਸੀਂ ਲਾਂਭਾ ਵੀ ਦੇ ਕੇ ਆਏ ਉਹਨਾਂ ਨੂੰ। ਮੈਂ ਕਿਹਾ ਹੁਣ ਬੱਚੇ ਆਉਣ ਵਾਲੇ ਆ, ਮੈਂ ਚਾਹ ਧਰ ਲਈ ਸੀਗੀ ਜੀ। ਮੈਂ ਕਿਹਾ
आज हम बहुत खुश हैं करके आए हैं। और हेलो, अरे गाइस गाइस, मैं आपको इसकी बात बताऊं, ये जो घर से मोबाइल से कविता करके गई थी वो आधी और कॉपी वाली आधी, आधी आधी करके इसने का कविता सुनाई है। दो है भी भारत वाली थी, एक थी देश वाली, एक थी भारत वाली। Bye bye. अब हम नहीं, ਦੋਵਾਂ ਨੂੰ ਮਿਕਸ
ਦੋ ਸੁਣਾਈਆਂ ਸੀ।
ਆ ਕੱਟ।
ਕਰਕੇ ਇੱਕ ਸੁਣਾਈ ਸੀ, ਦੋਵਾਂ ਨੂੰ ਮਿਕਸ ਕਰਕੇ।
ਠੀਕ ਆ, ਚੰਗਾ ਵਰਦੀ ਲਾ ਲਓ ਫਿਰ, ਚਾਹ ਪੀ ਲਿਓ।
ਬਾਏ ਬਾਏ।
ਬਾਈ।
ਬੱਚਿਆਂ ਨੇ ਵਰਦੀਆਂ ਵੁਰਦੀਆਂ ਲਾਹ ਲਈਆਂ ਸੀ, ਬਦਲਣੀਆਂ ਸੀ ਜੀ। ਇਦੋਂ ਬਾਅਦ ਚ ਮੈਂ ਇਹਨਾਂ ਨੂੰ ਦਿੱਤਾ ਜੀ ਗਜਰੇਲਾ। ਇਹ ਕਹਿੰਦਾ ਮੈਂ ਗਜਰੇਲਾ ਖਾਣਾ ਜੀ। ਇਹਦੀ ਫਰਮਾਇਸ਼ ਸਾਰਿਆਂ ਨਾਲੋਂ ਵੱਖਰੀ ਹੁੰਦੀ ਹੈ। ਕਿਉਂ? ਇੱਕ ਤਾਂ ਵੈਸੇ ਛੋਟਾ ਸਾਰਿਆਂ ਨਾਲੋਂ, ਇੱਕ ਇਹਦੀ ਫਰਮਾਇਸ਼ ਪੂਰੀ ਕਰਨੀ ਪੈਂਦੀ ਹੈ ਜੀ। ਅਤੇ ਫਿਰ ਕੁੜੀਆਂ ਤਾਂ ਤੁਹਾਨੂੰ ਪਤਾ ਹੀ ਹੈ ਵੈਸੇ ਵੀ ਵਿਚਾਰੀਆਂ ਬੋਲਦੀਆਂ ਨਹੀਂ ਹੁੰਦੀਆਂ, ਡਰਦੀਆਂ, ਕੁਛ ਡਰਦੀਆਂ ਨਹੀਂ ਬੋਲਦੀਆਂ ਹੁੰਦੀਆਂ, ਕੁਛ ਵੈਸੇ ਹੀ ਸਿਆਣੀਆਂ ਹੁੰਦੀਆਂ। ਕਹਿੰਦੀ ਬਹੁਤ ਸਵਾਦ ਬਣਿਆ।
ਬਹੁਤ ਵਧੀਆ ਬਣਿਆ ਏ। ਮੈਂ ਵਧੀਆ ਬਣਨਾ ਹੀ ਆ, ਸਾਰਾ ਦਿਨ ਮੱਥਾ ਮਾਰਿਆ, ਸਾਰਾ ਦਿਨ ਲੈ ਗਿਆ ਸਾਡਾ। ਇਹ ਸੀ ਜੀ ਆਪਣਾ ਅੱਜ ਦਾ ਵਲੌਗ। ਅੱਜ ਤਾਂ ਸਾਰਾ ਦਿਨ ਪਿੰਨੀਆਂ 'ਚ ਗਜਰੇਲੇ 'ਚ ਲੈ ਗਿਆ ਜੀ, ਨਿਕਲ ਗਿਆ ਜੀ। ਬਸ ਇਕੱਲੇ ਪਸ਼ੂਆਂ ਦਾ ਕੰਮ ਹੋਇਆ ਜੀ ਤੇ ਜਾਂ ਬਸ ਜੀ ਪਿੰਨੀਆਂ ਵੱਟੀਆਂ ਤੇ ਗਜਰੇਲਾ ਕੱਢਿਆ ਜੀ, ਹੋਰ ਕੁਛ ਵੀ ਨਹੀਂ ਹੋਇਆ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਕੋਈ ਪੈਸਾ ਨਹੀਂ ਲੱਗਦਾ। ਧੰਨਵਾਦ, thank you.